ਪਾਠ 11ਵਾਂ, ਗੱਲਬਾਤ ਵਿੱਚ ਲੁੱਕਿਆ ਸੰਦੇਸ਼। ਉਦੇਸ਼: ਰਾਸ਼ਟਰਪਿਤਾ ਦੀ ਸਾਦਗੀ, ਸਪਸ਼ਟਵਾਦੀ ਹੋਣਾ ਅਤੇ ਗੱਲਾਂ ਦੁਆਰਾ ਹੀ ਦੂਸਰੇ ਨੂੰ ਸਮਝਾਉਣ ਦੀ ਕਲਾ ਬਾਰੇ ਜਾਣੂ ਕਰਵਾਉਣਾ। ਇਹ ਕਿੱਸਾ ਲੇਪੀਅਰ ਕੋਲਿਨ ਦੀ ਪੁਸਤਕ ਫਰੀਡਮ ਐਟ ਮਿਡਨਾਈਟ ਵਿੱਚੋਂ ਲਿਆ ਗਿਆ ਹੈ। ਅੰਗਰੇਜ਼ਾਂ ਦੇ ਅੰਤਮ ਵਾਇਸਰਾਏ ਮਾਊਂਟਬੇਟਨ ਨੇ ਗਾਂਧੀ ਜੀ ਨੂੰ ਚਾਹ ਤੇ ਬੁਲਾਇਆ। ਗਾਂਧੀ ਜੀ ਨੇ ਇਹ ਸੱਦਾ ਪੱਤਰ ਸਵੀਕਾਰ ਕਰ ਲਿਆ। ਵਾਇਸਰਾਏ ਦੇ ਭਵਨ ਵਿੱਚ ਗਾਂਧੀ ਜੀ ਦੇ ਆਉਣ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਹਰ ਛੋਟੀ-ਛੋਟੀ ਚੀਜ਼ ਦਾ, ਜਿਵੇਂ ਗਾਂਧੀ ਜੀ ਚਾਹ ਲੈਣਗੇ ਜਾਂ ਦੁੱਧ, ਉਹ ਸ਼ਾਕਾਹਾਰੀ ਹਨ ਜਾਂ ਮਾਸਾਹਾਰੀ, ਨਾਸ਼ਤਾ ਮੇਜ਼ ਕੁਰਸੀ ਤੇ ਬੈਠ ਕੇ ਕਰਨਗੇ ਜਾਂ ਫਰਸ਼ ਤੇ, ਰਸੋਈਆ ਬ੍ਰਾਹਮਣ ਹੋਣਾ ਚਾਹੀਦਾ ਜਾਂ ਕੋਈ ਵੀ ਚੱਲੇਗਾ, ਕਿਤੇ ਉਸ ਦਿਨ ਗਾਂਧੀ ਜੀ ਦਾ ਵਰਤ ਤਾਂ ਨਹੀਂ ਹੋਵੇਗਾ, ਉਹਨਾਂ ਨਾਲ ਕਿੰਨੇ ਲੋਕ ਆਉਣਗੇ ਤੇ ਬਾਰੇ ਸੋਚ ਵਿਚਾਰ ਕਰਦੇ ਹੋਏ ਸਾਰੇ ਇੰਤਜ਼ਾਮ ਸ਼੍ਰੀਮਤੀ ਮਾਊਂਟਬੇਟਨ ਨੇ ਪੂਰੀ ਰੁਚੀ ਨਾਲ ਆਪਣੇ ਆਪ ਕੀਤੇ। ਗਰਮੀਆਂ ਦੇ ਦਿਨ ਸਨ। ਜਿਸ ਕਮਰੇ ਵਿੱਚ ਗਾਂਧੀ ਜੀ ਨੂੰ ਬਿਠਾਉਣਾ ਸੀ, ਉਹ ਇੱਕ ਘੰਟਾ ਪਹਿਲਾਂ ਹੀ ਕੂਲਰ ਚਲਾ ਕੇ ਪੂਰੀ ਤਰ੍ਹਾਂ ਠੰਡਾ ਕਰ ਲਿਆ ਗਿਆ। ਮਕਸਦ ਤਾਂ ਗਾਂਧੀ ਜੀ ਨੂੰ ਆਰਾਮ ਦੇਣਾ ਸੀ, ਪਰ ਪਾਸਾ ਉਲਟਾ ਪੈ ਗਿਆ। ਗਾਂਧੀ ਜੀ ਨੇ ਆਪਣੀ ਚਾਦਰ ਨਾਲ ਪੂਰੀ ਤਰ੍ਹਾਂ ਆਪਣੇ ਸਰੀਰ ਨੂੰ ਲਪੇਟ ਲਿਆ। ਉਹ ਆਪਣੀ ਕੁਰਸੀ ਉੱਤੇ ਕੁੰਗੜ ਕੇ ਬੈਠ ਗਏ। ਜਦੋਂ ਲਾਰਡ ਮਾਊਂਟਬੇਟਨ ਰਾਜਨੀਤੀ ਦੀਆਂ ਗੱਲਾਂ ਕਰ ਰਿਹਾ ਸੀ ਤਾਂ ਬਿਨਾਂ ਕੋਈ ਦਿਲਚਸਪੀ ਲਏ ਹਾਂ ਹੂੰ ਉੱਤਰ ਦੇ ਰਹੇ ਸਨ। ਆਖਿਰ ਮਾਊਂਟਬੇਟਨ ਨੇ ਪੁੱਛਿਆ,
ਕੀ ਗੱਲ ਹੈ?
ਗਾਂਧੀ ਜੀ ਬੋਲੇ,
ਕਿਰਪਾ ਕਰਕੇ ਕੂਲਰ ਬੰਦ ਕਰ ਦਿਓ, ਮੈਨੂੰ ਠੰਡ ਲੱਗ ਰਹੀ ਹੈ।
ਇਸ ਤਰ੍ਹਾਂ ਆਪਣੀ ਸ਼ਾਨ ਦਾ ਦਿਖਾਵਾ ਕਰਨ ਦਾ ਮੌਕਾ ਵਾਇਸਰਾਏ ਦੇ ਹੱਥਾਂ ਵਿੱਚੋਂ ਨਿਕਲ ਗਿਆ। ਉਸ ਤੋਂ ਬਾਅਦ ਵੀ ਜਦੋਂ ਗੱਲਾਂ ਚੱਲਦੀਆਂ ਰਹੀਆਂ, ਗਾਂਧੀ ਜੀ ਨੇ ਕੋਈ ਵਿਸ਼ੇਸ਼ ਰੁਚੀ ਨਾ ਲਈ। ਲਾਰਡ ਮਾਊਂਟਬੇਟਨ ਨੇ ਫਿਰ ਪੁੱਛਿਆ,
ਕੀ ਗੱਲ ਹੈ?
ਤਾਂ ਗਾਂਧੀ ਜੀ ਬੋਲੇ,
ਜਦੋਂ ਮੈਂ ਰੇਲ ਗੱਡੀ ਵਿੱਚ ਆ ਰਿਹਾ ਸੀ, ਕਿਸੇ ਨੇ ਮੇਰੀ ਘੜੀ ਚੁਰਾ ਲਈ। ਉਹ ਘੜੀ ਬਹੁਤ ਪੁਰਾਣੀ ਸੀ, ਪਰ ਮੈਨੂੰ ਬਹੁਤ ਪਿਆਰੀ ਸੀ। ਮੈਂ ਉਸ ਨੂੰ ਇੱਥੋਂ ਇਸੇ ਤਰ੍ਹਾਂ ਆਪਣੀ ਧੋਤੀ ਨਾਲ ਆਪਣੇ ਲੱਕ ਤੇ ਟੰਗੀ ਰੱਖਦਾ ਸੀ ਅਤੇ ਜਦੋਂ ਚਾਹੇ ਕੱਢ ਕੇ ਟਾਈਮ ਵੇਖ ਲੈਂਦਾ ਸੀ। ਮੈਂ ਰੋਜ਼ ਸੌਣ ਤੋਂ ਪਹਿਲਾਂ ਉਸ ਵਿੱਚ ਚਾਬੀ ਭਰਨਾ ਵੀ ਨਹੀਂ ਸੀ ਭੁੱਲਦਾ। ਪਤਾ ਨਹੀਂ ਕਿਸ ਨੇ ਚੁਰਾ ਲਈ।
ਇਹ ਕਹਿ ਕੇ ਗਾਂਧੀ ਜੀ ਨਿਰਾਸ਼ ਹੋ ਕੇ ਬੈਠ ਗਏ। ਵਾਇਸਰਾਏ ਨੇ ਗਾਂਧੀ ਜੀ ਦੀ ਘੜੀ ਚੋਰੀ ਹੋਣ ਤੇ ਅਫਸੋਸ ਕੀਤਾ, ਪਰ ਮਨ ਹੀ ਮਨ ਉਹ ਇਹ ਵੀ ਸੋਚ ਰਿਹਾ ਸੀ ਕਿ ਕੋਈ ਵਿਅਕਤੀ ਇੱਕ ਪੁਰਾਣੀ ਘੜੀ ਦੇ ਪਿੱਛੇ ਵਾਇਸਰਾਏ ਦੀ ਦਾਵਤ ਵਰਗੇ ਸੁਨਹਿਰੀ ਮੌਕੇ ਦੀ ਕੋਈ ਅਹਿਮੀਅਤ ਨਹੀਂ ਸਮਝ ਰਿਹਾ। ਫੇਰ ਸੋਚਣ ਲੱਗੇ ਕਿ ਮੈਂ ਇਸ ਨੂੰ ਨਵੀਂ ਘੜੀ ਲੈ ਦਿੰਦਾ ਹਾਂ, ਪਰ ਇਸ ਨੂੰ ਤਾਂ ਆਪਣੀ ਪੁਰਾਣੀ ਘੜੀ ਹੀ ਚਾਹੀਦੀ ਹੈ। ਉਸ ਸਮੇਂ ਤਾਂ ਸਾਰੇ ਹੈਰਾਨ ਹੀ ਰਹਿ ਗਏ। ਜਦੋਂ ਚਾਹ ਪਾਣੀ ਦੀ ਵਾਰੀ ਆਈ ਤਾਂ ਗਾਂਧੀ ਜੀ ਮਾਸੂਮੀਅਤ ਨਾਲ ਬੋਲੇ,
ਤੁਸੀਂ ਸਭ ਲਓ, ਮੈਂ ਤਾਂ ਆਪਣਾ ਨਾਸ਼ਤਾ ਨਾਲ ਲੈ ਕੇ ਆਇਆ ਹਾਂ।
ਸੋਚੋ ਕਿੰਨੇ ਲੋਕਾਂ ਵਿੱਚ ਇਹ ਕਹਿਣ ਦੀ ਹਿੰਮਤ ਹੋਵੇਗੀ, ਖਾਸ ਕਰ ਜਦੋਂ ਕਦੇ ਰਾਜੇ ਨੇ ਖਾਣੇ ਤੇ ਬੁਲਾਇਆ ਹੋਵੇ। ਉਸੇ ਸਮੇਂ ਗਾਂਧੀ ਜੀ ਦੇ ਨਾਲ ਆਏ ਹੋਏ ਉਹਨਾਂ ਦੇ ਸਹਿਯੋਗੀ ਨੇ ਖਾਦੀ ਦੇ ਬਣੇ ਇੱਕ ਪੁਰਾਣੇ ਜਿਹੇ ਝੋਲੇ ਵਿੱਚੋਂ ਇੱਕ ਛੋਟਾ ਜਿਹਾ ਡੱਬਾ ਅਤੇ ਚਮਚਾ ਕੱਢ ਕੇ ਅੱਗੇ ਰੱਖ ਦਿੱਤਾ।
ਡੱਬੇ ਵਿੱਚ ਬੱਕਰੀ ਦੇ ਦੁੱਧ ਦਾ ਦਹੀਂ ਸੀ, ਚਮਚਾ ਟੁੱਟਿਆ ਹੋਇਆ ਸੀ ਤੇ ਉਸ ਦੀ ਹੱਥੀ ਤੇ ਲੱਕੜੀ ਦੀ ਇੱਕ ਡੰਡੀ ਬਣੀ ਹੋਈ ਸੀ। ਗਾਂਧੀ ਜੀ ਅਲਪਾਹਾਰੀ ਸੀ। ਵਾਇਸਰਾਏ ਅਤੇ ਉਸ ਦੀ ਪਤਨੀ ਵੇਖਦੇ ਹੀ ਰਹਿ ਗਏ। ਅੱਜ ਵੀ ਜਦੋਂ ਸੋਚਦਾ ਹਾਂ ਤਾਂ ਲੱਗਦਾ ਹੈ ਗਾਂਧੀ ਜੀ ਦੇ ਇਸ ਵਰਤਾਓ ਦੇ ਪਿੱਛੇ ਕਈ ਗੂੜ੍ਹੀਆਂ ਰਾਜਨੀਤੀ ਦੀਆਂ ਗੱਲਾਂ ਛੁਪੀਆਂ ਹੋਈਆਂ ਸਨ, ਜੋ ਬਿਨਾਂ ਕਹੇ ਹੀ ਕਹੀਆਂ ਜਾਂਦੀਆਂ ਸਨ। ਕੂਲਰ ਬੰਦ ਕਰਵਾਉਣਾ ਵਾਇਸਰਾਏ ਨੂੰ ਬਿਨਾਂ ਕਹੇ ਇਹ ਸੰਦੇਸ਼ ਦੇਣਾ ਸੀ ਕਿ ਠੰਡੇ ਕਮਰਿਆਂ ਵਿੱਚ ਬੈਠ ਕੇ ਭਾਰਤ ਦੇ ਦੇਸ਼ ਵਾਸੀਆਂ ਬਾਰੇ ਕੋਈ ਫੈਸਲੇ ਨਹੀਂ ਲਏ ਜਾ ਸਕਦੇ। ਜੇਕਰ ਭਾਰਤ ਦੇਸ਼ ਬਾਰੇ ਗੱਲ ਕਰਨੀ ਹੈ ਤਾਂ ਧੁੱਪ ਵਿੱਚ ਅਤੇ ਖੁੱਲ੍ਹੇ ਮੈਦਾਨ ਵਿੱਚ ਆਉਣਾ ਜ਼ਰੂਰੀ ਹੈ। ਘੜੀ ਦੇ ਗੁੰਮ ਜਾਣ ਦਾ ਵਿਖਾਵਾ ਵਧਾ ਚੜ੍ਹਾ ਕੇ ਕਰਨਾ ਇਸ ਗੱਲ ਦਾ ਸੂਚਕ ਸੀ ਕਿ ਬ੍ਰਿਟਿਸ਼ ਰਾਜ ਦੇ ਦੁਨੀਆ ਦੇ ਸਾਹਮਣੇ ਬੜੇ ਸੋਹਲੇ ਗਾਉਂਦੇ ਹੋ, ਪਰ ਇੱਥੇ ਮੇਰੀ ਇੱਕ ਘੜੀ ਤੱਕ ਸੁਰੱਖਿਅਤ ਨਹੀਂ ਹੈ। ਨਾਸ਼ਤੇ ਵਿੱਚ ਭਾਂਤ-ਭਾਂਤ ਦੇ ਭੋਜਨ ਨਾ ਖਾ ਕੇ ਸਿਰਫ ਬੱਕਰੀ ਦੇ ਦੁੱਧ ਦਾ ਦਹੀਂ ਖਾਣਾ ਇਹ ਦਰਸਾਉਂਦਾ ਸੀ ਕਿ ਭਾਰਤ ਦੀ ਗਰੀਬ ਜਨਤਾ ਕੋਲ ਸਿਰਫ ਇਹੀ ਉਪਲਬਧ ਹੈ। ਇਸ ਦਾ ਇੱਕ ਸਟੀਕ ਮਤਲਬ ਇਹ ਵੀ ਸੀ ਕਿ ਭਾਰਤੀ ਆਪਣੇ ਹੱਕ ਦੀ ਖਾਂਦੇ ਹਨ, ਜਦਕਿ ਬ੍ਰਿਟਿਸ਼ ਕੌਮ ਦੂਸਰਿਆਂ ਨੂੰ ਲੁੱਟ ਕੇ ਉਸ ਤੇ ਐਸ਼ ਕਰਦੀ ਹੈ। ਇਸ ਮੁਲਾਕਾਤ ਦਾ ਕੀ ਪ੍ਰਭਾਵ ਹੋਇਆ? ਅਗਲੇ ਦਿਨ ਕਿਸੇ ਵੀ ਅਖਬਾਰ ਵਿੱਚ ਇਸ ਮੁਲਾਕਾਤ ਦੇ ਬਾਰੇ ਕੋਈ ਖਬਰ ਨਾ ਛਪੀ, ਪਰ ਇਹ ਖਬਰ ਮੋਟੇ-ਮੋਟੇ ਅੱਖਰਾਂ ਵਿੱਚ ਛਪੀ ਸੀ ਕਿ ਗਾਂਧੀ ਜੀ ਦੀ ਘੜੀ ਚੋਰੀ ਹੋ ਗਈ। ਕੁਝ ਦਿਨਾਂ ਬਾਅਦ ਘੜੀ ਚੋਰੀ ਕਰਨ ਵਾਲੇ ਨੇ ਸਾਬਰਮਤੀ ਆਸ਼ਰਮ ਆ ਕੇ ਗਾਂਧੀ ਜੀ ਦੀ ਘੜੀ ਵਾਪਸ ਕਰ ਦਿੱਤੀ। ਕੀ ਸਿੱਖਿਆ? ਸਾਦਾ ਜੀਵਨ, ਦੇਸ਼ ਪ੍ਰੇਮ, ਆਤਮ ਸਨਮਾਨ, ਸਵੈਮਾਣ।